ਖੇਤਾਂ ਵਿੱਚ ਬਣਿਆ ਵੱਡਾ ਹਸਪਤਾਲ, ਚੰਡੀਗੜ੍ਹ ਵਰਗੀਆਂ ਮਿਲਦੀਆਂ ਨੇ ਸਹੂਲਤਾਂ। ਅਮਨਜੀਤ ਮਲਟੀ ਸਪੈਸ਼ਲਿਟੀ hospital, ਹਰਫਕੇ, ਜ਼ਿਲ੍ਹਾ ਫਿਰੋਜ਼ਪੁਰ, ਜਿੱਥੇ ਤੁਹਾਨੂੰ ਮਿਲਣਗੇ ਐਮਬੀਬੀਐਸ ਡਾਕਟਰ ਗੋਲਡ ਮੈਡਲਿਸਟ, ਜਿਨ੍ਹਾਂ ਦੀ ਫੀਸ ਸਿਰਫ ਪੰਜਾਹ ਰੁਪਏ। ਵੱਡਿਆਂ ਹਸਪੀਟਲਾਂ, ਵੱਡਿਆਂ ਸ਼ਹਿਰਾਂ ਦੇ ਵਿੱਚ ਜਿਨ੍ਹਾਂ ਦੀ ਫੀਸ ਹੁੰਦੀ ਹੈ ਪੰਜ ਸੌ, ਹਜ਼ਾਰ ਰੁਪਏ। ਤੁਹਾਨੂੰ ਓਪੀਡੀ ਮਿਲੇਗੀ ਚੌਵੀ ਘੰਟੇ ਓਪਨ, ਕਿਉਂਕਿ ਸਾਰੇ ਡਾਕਟਰ ਇੱਥੇ ਰਹਿੰਦੇ ਹਨ ਮੌਜੂਦ। ਇਸੇ ਲਈ ਕਿਹਾ ਜਾਂਦਾ ਹੈ ਕਿ ਖੇਤਰ ਦਾ ਸਭ ਤੋਂ ਵੱਡਾ ਹਸਪੀਟਲ, ਜਿੱਥੇ ਤੁਹਾਨੂੰ ਚੌਵੀ ਘੰਟੇ ਸਾਰੀਆਂ ਫੈਸਿਲਿਟੀਆਂ ਮਿਲ ਜਾਣਗੀਆਂ। Ultrasound, X-ray, operation theatre, echo room, ਸਾਰਾ ਕੁਝ ਤੁਹਾਨੂੰ ਜਿਹੜਾ ਚੌਵੀ ਘੰਟੇ ਇਸ ਹਸਪੀਟਲ ਦੇ ਵਿੱਚ ਉਪਲਬਧ ਮਿਲੇਗਾ। ਇੱਥੇ ਮੌਜੂਦ ਹਨ ਜਾਪਾਨ ਦੀਆਂ ਬਣੀਆਂ ਮਹਿੰਗੀਆਂ ਅਲਟਰਾਸਾਊਂਡ ਮਸ਼ੀਨਾਂ, ਜਿਸ ਦੇ ਵਿੱਚ ਤੁਹਾਨੂੰ ਅਲਟਰਾਸਾਊਂਡ ਫੋਰ ਡੀ ਮਿਲੇਗੀ, ਨਹੀਂ ਤੇ ਨਾਰਮਲ ਹਸਪੀਟਲਾਂ ਦੇ ਵਿੱਚ ਤੁਹਾਨੂੰ ਅਲਟਰਾਸਾਊਂਡ ਸਿੰਪਲ ਕੀਤੀ ਜਾਂਦੀ ਹੈ। ਇੱਥੇ ਤੁਹਾਨੂੰ ਚੌਵੀ ਘੰਟੇ ਆਪਰੇਸ਼ਨ ਥੀਏਟਰ ਦੇ ਵਿੱਚ ਹਰ ਤਰ੍ਹਾਂ ਦਾ ਡਾਕਟਰ ਉਪਲਬਧ ਮਿਲੇਗਾ। ਆਪਰੇਸ਼ਨ ਥੀਏਟਰ ਬਾਈ ਚਾਂਸ ਕਿਤੇ ਲੋੜ ਪੈਂਦੀ ਆ ਤੇ ਮੌਕੇ ਤੇ ਸਾਰੇ ਡਾਕਟਰ ਹਾਜ਼ਰ ਹੋਣਗੇ। ਇੱਥੇ ਮਰੀਜ਼ ਦੇ ਨਾਲ ਆਏ ਪਰਿਵਾਰਕ ਮੈਂਬਰ ਨੂੰ ਮਿਲਦੀ ਹੈ ਸਿਰਫ ਦਸ ਰੁਪਏ ਦੀ ਥਾਲੀ ਰੋਟੀ ਦੀ ਕੰਟੀਨ ਦੇ ਵਿੱਚੋਂ। ਇਸ ਹਸਪੀਟਲ ਦੇ ਵਿੱਚ ਜਿਹੜੀਆਂ ਮਸ਼ੀਨਾਂ ਨੇ, ਉਹ ਲਗਭਗ ਸੱਠ ਸੱਤਰ ਕਿਲੋਮੀਟਰ ਦੇ ਦਾਇਰੇ ਦਾ ਜੇਕਰ ਹਿਸਾਬ ਲਾਈਏ ਨਾ, ਉਹ ਮਸ਼ੀਨਾਂ ਇੱਥੇ ਮੌਜੂਦ। ਫੀਸ ਤਾਂ ਜਿਹੜੀ ਇੱਥੇ ਨਾਮ ਮਾਤਰ ਆ। ਜਿਹੜੀ ਆਪਾਂ ਜੇਕਰ ਆਪਰੇਸ਼ਨ ਦੀ ਕੋਈ ਗੱਲ ਕਰੀਏ, ਉਹ ਵੀ ਜਿਹੜੀਆਂ ਇਸ, ਅ, ਜਿਹੜੀਆਂ ਇੱਥੇ ਫੈਸਿਲਿਟੀਆਂ ਨੇ ਬਹੁਤ।
ਕੈਂਪ ਲਾਏ, ਫ੍ਰੀ ਡਿਲੀਵਰੀਆਂ ਕੀਤੀਆਂ।
ਹਾਂਜੀ।
ਜਿਹੜੇ ਆਪਰੇਸ਼ਨ ਸੀਗੇ ਖਰਚੇ ਤੇ ਇਕੱਲੇ।
वो बेहोश हो गया या किसी की धड़कन तेज़ हो गई, जो भी मेडिसिन की इमरजेंसीज है वो मैं यहाँ पे देखता हूँ और मैं चौबीस घंटे यहाँ पे अवेलेबल।
जाता है तो बहुत बड़ी बड़ी सर्जरी से पेशेंट बढ़ते हैं या अर्ली ट्रीटमेंट भी उनकी होती है। इस वजह से इसमें क्या हेल्प हमें मिलती है? बिल्कुल कम पेनफुल प्रोसीजर में छोटी सी सुई की मदद से ट्वेंटी फोर सेवन कभी पेशेंट्स को इमरजेंसी होती है तो ट्वेंटी फोर सेवन तो पाँच बजे के बाद।
कराते हैं हम उनको दूरबीन से वाला जो ऑपरेशन होता है बच्चेदानी का, वो भी करते हैं। ब्लीडिंग होती है, अबार्शन की कोई रिस्क होती है, तो उनको हम यहाँ पे अल्ट्रासाउंड इमरजेंसी बेस पे जो भी होगा है वो हम यहाँ पे, क्योंकि फैसिलिटी हमें twenty four into seven ultrasound.
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਅੱਜ ਮੌਜੂਦ ਹਾਂ ਅਮਨਜੀਤ ਮਲਟੀ ਸਪੈਸ਼ਲਿਟੀ hospital ਹਰਫਕੇ। ਪਿੰਡਾਂ ਦੇ ਖੇਤਾਂ ਦੇ ਵਿੱਚ ਇਹ ਬਣਿਆ hospital, ਖੇਤਰ ਦਾ ਸਭ ਤੋਂ ਵੱਡਾ hospital। ਜੇਕਰ ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਜ਼ਿਲ੍ਹੇ ਤੋਂ ਇਸ ਇਲਾਕੇ ਦੀ ਸ਼ਾਨ ਬਣਦਾ ਜਾ ਰਿਹਾ ਹੈ ਅਮਨਜੀਤ hospital, ਕਿਉਂਕਿ ਇੱਥੇ ਲਗਾਤਾਰ ਲੋਕਾਂ ਨੂੰ ਜਿਹੜੀਆਂ ਦਿਨ ਰਾਤ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਜਿਹੜੇ ਵੀਰ ਦਾ hospital ਆ, ਉਸ ਵੀਰ ਨੇ ਹੜ੍ਹਾਂ ਦੇ ਵਿੱਚ ਵੀ ਲਗਾਤਾਰ ਜਿਹੜੀਆਂ ਆਪਣੀਆਂ ਸੇਵਾਵਾਂ ਨਿਭਾਈਆਂ ਹਨ ਤੇ ਲਗਾਤਾਰ ਜਿਹੜੀਆਂ ਸੇਵਾਵਾਂ ਉਹ ਨਿਭਾ ਵੀ ਰਹੇ ਹਨ, ਸੇਵਾ ਦੇ ਤੌਰ ਤੇ ਵੀ ਕੰਮ ਲਗਾਤਾਰ ਕਰ ਰਹੇ ਹਨ।
ਬਾਕੀ ਗੱਲ ਆ ਕਿ ਇਸ ਹਸਪੀਟਲ ਦੀ ਸਭ ਤੋਂ ਵੱਡੀ ਇੱਕ ਖਾਸੀਅਤ ਆ ਕਿ ਇਸ ਹਸਪੀਟਲ ਦੇ ਵਿੱਚ ਤੁਹਾਨੂੰ ਸਿਰਫ ਦਸ ਰੁਪਏ ਥਾਲੀ ਜਿਹੜਾ ਖਾਣਾ ਪ੍ਰੋਵਾਈਡ ਹੋਵੇਗਾ। ਜਿਹੜੀ ਵੀ ਮਰੀਜ਼ ਦੇ ਨਾਲ, ਪੇਸ਼ੈਂਟ ਦੇ ਨਾਲ ਜਿਹੜੇ ਵਿਅਕਤੀ ਆਉਣਗੇ, ਜਿਹੜਾ ਪਰਿਵਾਰ ਆਵੇਗਾ, ਦਸ ਰੁਪਏ ਥਾਲੀ ਦੇ ਨਾਲ ਇੱਥੇ ਤੁਹਾਨੂੰ ਖਾਣਾ ਪ੍ਰੋਵਾਈਡ ਕੀਤਾ ਜਾਵੇ। ਲਗਭਗ ਸਾਰੇ ਤਰ੍ਹਾਂ ਜਿਹੜੇ ਡਾਕਟਰ ਮੌਜੂਦ ਚੌਵੀ ਘੰਟੇ ਮੌਜੂਦ ਰਹਿੰਦੇ ਹਨ। ਅ- ਬਾਕੀ ਅੰਦਰ ਜਾ ਕੇ ਆਪਾਂ ਤੁਹਾਨੂੰ ਸਾਰੀ ਜਿਹੜੀ ਗੱਲਬਾਤ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਸਾਰੇ ਡਾਕਟਰ ਸਾਹਿਬਾਨਾਂ ਨਾਲ। ਸਾਰੀਆਂ ਮਸ਼ੀਨਾਂ ਜਿਹੜੀਆਂ ਲਗਭਗ ਸੱਠ ਕਿਲੋਮੀਟਰ ਦਾਇਰੇ ਵਿੱਚ ਕੋਈ ਇਦਾਂ ਦੀ ਮਸ਼ੀਨ ਨਹੀਂ ਜਿਹੜੀ ਇਸ ਜਗ੍ਹਾ ਤੇ ਤੁਹਾਨੂੰ ਇਸ ਸਮੇਂ ਫੋਰ ਡੀ ਮਸ਼ੀਨਾਂ ਜਿਹੜੀਆਂ ਅਲਟਰਾਸਾਊਂਡ ਵਾਲੀਆਂ ਇਸ ਜਗ੍ਹਾ ਤੇ ਪ੍ਰੋਵਾਈਡ ਹਸਪੀਟਲ ਵੱਲੋਂ ਕਰਵਾਈਆਂ ਗਈਆਂ ਨੇ। ਸੋ ਅੰਦਰ ਜਾ ਕੇ ਆਪਾਂ ਤੁਹਾਡੀ ਗੱਲਬਾਤ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਓ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਇਸ ਸਮੇਂ ਮੌਜੂਦ ਹਾਂ ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ ਆਰਫਕੇ, ਖੇਤਰ ਦਾ ਸਭ ਤੋਂ ਵੱਡਾ ਹਸਪੀਟਲ। ਇਸ ਹਸਪੀਟਲ ਦੀਆਂ ਜਿਹੜੀਆਂ ਫੈਸਿਲਿਟੀਆਂ ਨੇ ਉਹ ਬਹੁਤ ਜ਼ਿਆਦਾ ਨੇ। ਕੱਲੀ ਕੱਲੀ ਜਿਹੜੀ ਫੈਸਿਲਿਟੀ ਆ ਉਹ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣੂ ਕਰਵਾਵਾਂਗੇ। ਕਿ ਸਭ ਤੋਂ ਖਾਸੀਅਤ ਇਸ ਹਸਪੀਟਲ ਦੀ ਇੱਕ ਸਭ ਤੋਂ ਵੱਡੀ ਇਹ ਆ ਕਿ ਜਿਹੜਾ ਵੀ ਪੇਸ਼ੈਂਟ ਦੇ ਨਾਲ ਪਰਿਵਾਰਕ ਮੈਂਬਰ ਆਉਂਦਾ ਵਾ, ਦਸ ਰੁਪਏ ਥਾਲੀ ਜਿਹੜੀ ਆ ਕੰਟੀਨ ਦੇ ਵਿੱਚ ਇਸ ਹਸਪੀਟਲ ਦੇ ਵਿੱਚ ਪ੍ਰੋਵਾਈਡ ਆ। ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਹਸਪੀਟਲ ਪਿੰਡਾਂ ਦੇ ਖੇਤਾਂ ਦੇ ਵਿੱਚ ਬਣਿਆ ਹੋਇਆ ਹੈ ਤੇ ਪਿੰਡਾਂ ਦੇ ਲੋਕਾਂ ਲਈ ਸੇਵਾਵਾਂ ਇਸ ਹਸਪੀਟਲ ਨੇ ਵੱਡੇ ਪੱਧਰ ਤੇ ਜਿਹੜੀਆਂ ਜਾਰੀ ਕੀਤੀਆਂ ਹੋਈਆਂ ਹਨ। ਇਸ ਹਸਪੀਟਲ ਦੀ ਇਹ ਵੀ ਖਾਸੀਅਤ ਰਹੀ ਹੈ ਕਿ ਹੜ੍ਹਾਂ ਦੇ ਦੌਰਾਨ ਇਸ ਹਸਪੀਟਲ ਨੇ ਵੱਡੇ ਪੱਧਰ ਤੇ ਜਿਹੜੀਆਂ ਸੇਵਾਵਾਂ ਲਗਾਤਾਰ ਨਿਭਾਈਆਂ ਨੇ ਤੇ ਲਗਾਤਾਰ ਜਿਹੜੀਆਂ ਸਮਾਜ ਸੇਵੀ ਸ- ਇਹ ਸੰਸਥਾਵਾਂ ਨੇ ਉਹ ਵੀ ਇਸ ਹਸਪੀਟਲ ਦੇ ਵਿੱਚ ਆ ਕੇ ਕਿਸੇ ਮਰੀਜ਼ ਨੂੰ ਜਾਂ ਸਾਰੀਆਂ ਜਿਹੜੀਆਂ ਕਿਸੇ ਵੀ ਤਰ੍ਹਾਂ ਜਿਹੜੀਆਂ ਪ੍ਰੋਬਲਮਾਂ ਸੀ ਉਹ ਇੱਥੋਂ ਹੈਂਡਲ ਸਾਰੀਆਂ ਹੁੰਦੀਆਂ ਰਹੀਆਂ ਨੇ। ਸੋ ਆਪਣੇ ਨਾਲ ਡਾਕਟਰ ਸਾਹਿਬ ਮੌਜੂਦ ਨੇ, ਉਹਨਾਂ ਨਾਲ ਜਿਹੜੀ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਸੁਖ ਵੀਰੇ। ਸੁਖਵੀਰ ਦਾ ਅ, Sukh Lattia ਚੈਨਲ ਤੇ ਇਹਨਾਂ ਦੀ ਸਾਰੀ ਟੀਮ ਦਾ ਸਾਡੇ ਹਸਪੀਟਲ ਪਹੁੰਚਣ ਤੇ ਅ, ਸਾਡੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਧੰਨਵਾਦ।
ਤੇ ਆਪਣਾ ਵੀਰ ਜੀ ਇੱਕ ਵਾਰੀ ਆਪਣੇ ਬਾਰੇ ਥੋੜਾ ਸਾਨੂੰ ਜਾਣੂ ਕਰਵਾ ਦਿਓ, ਆਪਣਾ ਨਾਮ ਤੇ ਆਪਣੀ ਲੋਕੇਸ਼ਨ ਜ਼ਰੂਰ ਸਟਾਰਟਿੰਗ ਦੇ ਵਿੱਚ ਤੁਸੀਂ ਦੱਸ ਦਿਓ ਸਾਨੂੰ।
ਹਾਂਜੀ ਦੋਸਤੋ, ਮੈਂ doctor Amanjit, Amanjit multi speciality hospital Arif K. ਅ, ਦੋਸਤੋ, ਅ, ਇਹ ਹਸਪੀਟਲ ਦੇ ਵਿੱਚ ਜਿਵੇਂ ਸੁਖਵੀਰ ਨੇ ਦੱਸਿਆ ਹੈ ਕਿ ਅਸੀਂ ਇੱਥੇ ਸਾਰੀਆਂ ਆਪਣੀਆਂ ਮਲਟੀ ਸੇਵਾਵਾਂ ਇੱਥੇ ਦੇ ਰਹੇ ਹਾਂ। ਇੱਥੇ ਇਹਦੇ ਵਿੱਚ ਸਾਰੀਆਂ ਕੱਲੀਆਂ ਕੱਲੀਆਂ ਸੁਖਵੀਰ ਵੀ ਨਾਲ ਆਪਣੇ ਚੈਨਲ ਤੇ ਅ, ਬੋਲ ਕੇ ਵੀ ਦੱਸਣਗੇ, ਮੈਂ ਵੀ ਆਪਣੇ ਵੱਲੋਂ ਦੱਸ ਰਿਹਾ ਹਾਂ ਕਿ ਪਹਿਲਾਂ ਜਿੱਥੇ ਅ, ਸ਼ੁਰੂਆਤ ਆ ਸਾਡੇ ਕੋਲੇ ਜਿਹੜੀਆਂ ਐਮਰਜੈਂਸੀ ਸੇਵਾਵਾਂ ਉਹ ਚੌਵੀ ਘੰਟੇ ਆ। ਉਸ ਤੋਂ ਇਲਾਵਾ ਜਿਵੇਂ ਸਾਡੇ ਕੋਲੇ M D medicine, thyroid, heart ਦਾ ਸਪੈਸ਼ਲਿਸਟ ਡਾਕਟਰ, ਜਿਹੜੀ ਈਕੋ ਆ ਆਪਣੇ ਪੂਰੇ ਫਿਰੋਜ਼ਪੁਰ ਚ ਨਹੀਂ ਹੁੰਦੀ, ਉਹ ਈਕੋ ਆਰਐਫਕੇ ਦੇ ਵਿੱਚ ਚੌਵੀ ਘੰਟੇ ਆ। ਇਹ ਸਾਡੇ ਏਰੀਏ ਵਾਸਤੇ ਮਤਲਬ ਕਿ ਬਹੁਤ ਵਧੀਆ, ਜਿਹੜਾ ਅੱਜ ਕੱਲ੍ਹ ਹਾਰਟ ਦੇ ਬਹੁਤ ਹਾਰਟ ਦੇ ਬਹੁਤ ਪੇਸ਼ੈਂਟ ਹਾਰਟ ਅਟੈਕ ਹੋ ਰਹੇ ਵਾਰੀ ਵਾਰੀ। ਉਸ ਤੋਂ ਅੱਗੇ ਸਾਡੇ ਕੋਲ ਜਿਹੜੀ ਅਲਟਰਾਸਾਊਂਡ ਮਸ਼ੀਨ ਆ ਉਹ ਵੀ ਫੋਰ ਡੀ ਆ, ਉਹ ਵੀ ਸਾਡੇ ਜ਼ਿਲ੍ਹੇ ਦੀ ਪਹਿਲੀ ਮਸ਼ੀਨ ਆ ਜਿਹੜੀ ਸਾਡੇ ਆਰਐਫਕੇ ਦੇ ਵਿੱਚ ਮੌਜੂਦ ਆ। ਉਸ ਦੇ ਨਾਲ ਜਿਹੜੀ ਅਲਟਰਾਸਾਊਂਡ ਕਰਨ ਵਾਸਤੇ ਵੀ ਸਾਡੇ ਕੋਲ ਜਿਹੜੇ ਡਾਕਟਰ ਆ ਉਹ ਐਮਡੀ ਰੇਡੀਓਲੋਜਿਸਟ ਗੋਲਡ ਮੈਡਲਿਸਟ ਆ, ਯੂਕੇ ਤੋਂ ਉਹਨਾਂ ਨੇ ਕੀਤੀ ਹੋਈ ਆ। ਉਸ ਦੇ ਨਾਲ ਹੀ ਸਾਡੇ ਕੋਲੇ ਜਿਵੇਂ ਅੱਜ ਕੱਲ ਬਹੁਤ ਜ਼ਿਆਦਾ ਆਪਣੇ ਚੱਲਦਾ ਰਹਿੰਦਾ ਹੈ ਪ੍ਰੈਗਨੈਂਸੀ ਨੂੰ ਲੈ ਕੇ, ਉਹਨਾਂ ਚੀਜ਼ਾਂ ਨੂੰ ਵੀ ਅਸੀਂ ਜਿਹੜੇ ਇੱਥੋਂ ਦੇ ਮੇਨ ਡਾਕਟਰ ਨੇ, ਐਮਡੀ ਗਾਇਨੀਕੋਲੋਜਿਸਟ, ਜਿਹੜੇ ਸਾਨੂੰ ਕਿ ਮਤਲਬ ਫਿਰੋਜ਼ਪੁਰ ਦੇ ਵਿੱਚ ਵੀ ਇੱਕ ਜਾਂ ਦੋ ਹੋਣਗੇ, ਉਹ ਵੀ ਇੱਥੇ ਆਰਐਫਕੇ ਦੇ ਵਿੱਚ ਇੱਕ ਆਪਣੇ ਜਿਵੇਂ ਸੁਖਵੀਰ ਨੇ ਕਿਹਾ ਕਿ ਇੱਕ ਪਿੰਡ ਦੇ ਵਿੱਚ ਬਣਿਆ ਹੋਇਆ ਹਸਪਤਾਲ ਆ, ਮਤਲਬ ਚੰਗੇ ਵੱਡੇ ਸ਼ਹਿਰਾਂ ਦੀਆਂ ਜਿਹੜੀਆਂ ਸੇਵਾਵਾਂ ਅਸੀਂ ਇਸ ਹਸਪਤਾਲ ਦੇ ਵਿੱਚ ਦੇ ਰਹੇ ਹਾਂ।
ਹਾਂਜੀ ਦੋਸਤੋ, ਇੱਕ ਨਾ ਮੈਂ ਤੁਹਾਨੂੰ ਇਸ ਗੱਲ ਇਹਦੇ ਵਿੱਚ ਦੱਸ ਦੇਣਾ ਚਾਹੁੰਦਾ ਕਿ ਇਸ ਇਲਾਕੇ ਨੂੰ ਹਸਪੀਟਲ ਦੀ, ਇਸ ਤਰ੍ਹਾਂ ਦੇ ਹਸਪੀਟਲ ਦੀ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਲੋੜ ਸੀਗੀ, ਕਿਉਂਕਿ ਅਕਸਰ ਹੀ ਆਪਣੇ ਰਾਸਤੇ ਦੇ ਵਿੱਚ ਦੁਰਘਟਨਾਵਾਂ ਜਿਹੜੀਆਂ ਹੁੰਦੀਆਂ ਰਹਿੰਦੀਆਂ ਨੇ। ਕਈ ਵਾਰੀ ਕਿਸੇ ਆਪਣੇ ਪੇਸ਼ੈਂਟ ਨੂੰ ਜਿਹੜਾ ਅੰਮ੍ਰਿਤਸਰ ਜਾਣਾ ਪੈਂਦਾ ਸੀ, ਮੋਗੇ ਜਾਣਾ ਪੈਂਦਾ ਸੀ, ਲੁਧਿਆਣੇ ਜਾਣਾ ਪੈਂਦਾ ਸੀ, ਉਹ ਸਾਰੀਆਂ ਜਿਹੜੀਆਂ ਸੁਵਿਧਾਵਾਂ ਨੇ ਉਹ ਇਸ ਹਸਪੀਟਲ ਦੇ ਵਿੱਚ ਮਿਲ ਜਾਂਦੀਆਂ ਨੇ। ਰੱਬ ਨਾ ਕਰੇ ਇਦਾਂ ਦੀ ਕਦੀ ਕਿਤੇ ਨੌਬਤ ਆਵੇ, ਪਰ ਜੇਕਰ ਕਿਸੇ ਨੂੰ ਵੀ ਕੋਈ ਇਦਾਂ ਦੀ ਪ੍ਰੋਬਲਮ ਆਉਂਦੀ ਆ, ਕੋਈ ਦੁਰਘਟਨਾ ਹੁੰਦੀ ਆ, ਤੇ ਸਭ ਤੋਂ ਪਹਿਲਾਂ ਇੱਥੇ ਜਿਹੜੀਆਂ ਅੱਜ ਕੱਲ ਜਿਹੜੇ ਪੇਸ਼ੈਂਟ ਨੇ ਉਹ ਲਿਆ ਲਿਆਂਦੇ ਜਾ ਰਹੇ ਨੇ, ਕਿਉਂਕਿ ਪਿੱਛੇ ਵੀ ਸਾਡੇ ਮੱਲਾਂ ਵਾਲੇ ਐਕਸੀਡੈਂਟ ਹੋਇਆ ਸੀ, ਉਹ ਜੇਕਰ ਪੇਸ਼ੈਂਟ ਇੱਥੇ ਨਾ ਆਉਂਦੇ ਤੇ ਹੋ ਸਕਦਾ ਕਿ ਉਹ ਜਾਨ ਗਵਾ ਸਕਦੇ ਸੀ। ਸੋ ਉਹਨਾਂ ਪੇਸ਼ੈਂਟ ਦਾ ਵੀਰ ਜੀ ਕੀ ਆਪਣਾ ਰਿਹਾ?
ਹਾਂਜੀ ਸੁਖ ਵੀਰੇ, ਹੁਣ ਦੇਖੋ ਜਿਵੇਂ ਆਪਣੇ ਦੋਨਾਂ ਸਾਈਡਾਂ ਨੂੰ ਰੋਡ ਜਾਂਦੇ, ਜਿਵੇਂ ਇੱਥੋਂ ਫਿਰੋਜ਼ਪੁਰ ਨੂੰ ਜਾਂ ਆਰਐਫਕੇ ਤੋਂ ਮਖੂ ਨੂੰ ਹਾਈਵੇ ਜਾ ਰਿਹਾ, ਇੱਥੋਂ ਅੰਮ੍ਰਿਤਸਰ ਨੂੰ ਪੱਟੀ ਨੂੰ ਜਾ ਰਿਹਾ ਹੈ।
ਹਾਂਜੀ।
ਜਿੱਥੇ ਰੋਡ ਦੇ ਉੱਪਰ ਕਾਫੀ ਟ੍ਰੈਫਿਕ ਹੋਣ ਕਰਕੇ ਜਿਹੜੇ ਐਕਸੀਡੈਂਟ ਰੋਜ਼ ਦੀ ਤਰ੍ਹਾਂ ਹੋ ਰਹੇ ਆ।
ਹਾਂਜੀ।
ਉਹਦੇ ਵਿੱਚ ਕੀ ਆ ਕਿ ਜਿਵੇਂ ਤੁਸੀਂ ਉਹ ਮੱਲਾਂ ਵਾਲੇ ਐਕਸੀਡੈਂਟ ਦੀ ਗੱਲ ਕਰ ਲਈ, ਉਹਦੇ ਵਿੱਚ ਛੋਟੇ ਛੋਟੇ ਬੱਚੇ ਸੀਗੇ ਜਿਹੜੇ ਬਾਈਕ ਤੇ ਐਕਸੀਡੈਂਟ ਹੋਇਆ ਸੀ।
ਹਾਂਜੀ।
ਤੇ ਉਹ ਬੱਚਿਆਂ ਦੇ ਮੂੰਹ ਦੇ ਹੱਡੀਆਂ ਦੇ ਵਿੱਚ, ਜਿਵੇਂ ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀ ਆਫ ਕੈਮਰਾ, ਵੀ ਉਹ ਸੱਤ ਸੱਤ ਪਲੇਟਾਂ ਉਹਨਾਂ ਦੇ ਮੂੰਹ ਦੇ ਵਿੱਚ ਪਈਆਂ।
ਹੂੰ ਹੂੰ।
ਤੇ ਦੂਜਾ ਹਸਪਤਾਲ ਸਾਡਾ ਜਿਹੜਾ ਜਿਵੇਂ ਮਤਲਬ ਜਾਣਿਆ ਜਾਂਦਾ ਕੱਟੇ ਵੱਡੇ ਅੰਗਾਂ ਤੋਂ।
ਠੀਕ ਹੈ ਜੀ।
ਹੁਣ ਅੱਗੇ ਤੁਹਾਡੇ ਮੱਲਾਂ ਵਾਲੇ ਤੋਂ ਹੀ ਅੱਗੇ ਜਿਹੜੇ ਇੱਕ ਦੋ ਸੀਗੇ ਪੇਸ਼ੈਂਟ ਜਿਨ੍ਹਾਂ ਦੇ ਮਤਲਬ ਬਾਂਹ ਕੱਟੀ ਗਈ ਸੀ, ਬੱਚੇ ਦੀਆਂ ਉਂਗਲਾਂ ਮਤਲਬ ਕੱਟੀਆਂ ਗਈਆਂ ਸੀ, ਤੇ ਉਹ ਇੱਥੇ ਜੋੜੀਆਂ। ਜੇ ਉਹ ਕਿਤੇ ਦੂਰ ਵੀ ਉਹਨਾਂ ਜਾਣਾ ਹੁੰਦਾ ਤੇ ਉਹਨਾਂ ਦਾ ਜਿੰਨਾ ਖੂਨ ਵਗ ਜਾਣਾ ਸੀ, ਉਹਨਾਂ ਦੀ ਰਸਤੇ 'ਚ ਮੌਤ ਹੋ ਜਾਣੀ ਸੀ ਤੇ ਉਹਨਾਂ ਅੰਗ ਵੀ ਆਪਣਾ ਖੋ ਬਹਿਣਾ ਸੀ। ਇਹ ਇੱਕ ਪਹਿਲਾ ਹਸਪਤਾਲ ਆਪਣੇ ਏਰੀਏ ਦਾ ਜਿਹਦੇ ਵਿੱਚ ਕੱਟੇ ਵੱਡੇ ਅੰਗ, ਪਲਾਸਟਿਕ ਸਰਜਰੀ ਸਾਰੀਆਂ ਹੁੰਦੀਆਂ ਨੇ।
ਇੱਕ ਹੋਰ ਨਾ ਆਪਾਂ ਤਾਂ ਦੱਸ ਦਈਏ ਕਿ ਇਸ ਹਸਪੀਟਲ ਦੇ ਵਿੱਚ ਜਿਹੜੀਆਂ ਮਸ਼ੀਨਾਂ ਨੇ ਉਹ ਲਗਭਗ ਸੱਠ ਸੱਤਰ ਕਿਲੋਮੀਟਰ ਦੇ ਦਾਇਰੇ ਦਾ ਜੇਕਰ ਹਿਸਾਬ ਲਾਈਏ ਨਾ, ਉਹ ਮਸ਼ੀਨਾਂ ਇੱਥੇ ਮੌਜੂਦ ਨੇ। ਜੇਕਰ ਇਸ ਇਲਾਕੇ ਦੇ ਲੋਕਾਂ ਨੂੰ, ਪਰਿਵਾਰਾਂ, ਪੀੜਤ ਪਰਿਵਾਰਾਂ ਨੂੰ ਕਈ ਵਾਰੀ ਅੰਮ੍ਰਿਤਸਰ ਜਾਣਾ ਪੈਂਦਾ ਸੀ ਹਸਪੀਟਲਾਂ ਦੇ ਵਿੱਚ, ਕਈ ਵਾਰੀ ਲੁਧਿਆਣੇ, ਕਈ ਵਾਰੀ ਬਠਿੰਡੇ, ਮੁਕਤਸਰ ਸਾਹਿਬ, ਇੱਧਰ ਉਹ ਕਹਿ ਲਓ ਕਿ ਸੈਂਟਰ ਦੇ ਵਿੱਚ ਇਹ ਹਸਪੀਟਲ ਬਣਿਆ, ਕਿਉਂਕਿ ਇੱਥੇ ਹੁਣ ਜਿਹੜੇ ਦੂਰੋਂ ਦੂਰੋਂ ਮਰੀਜ਼ ਨੇ ਉਹ ਵੀ ਆਉਣੇ ਸ਼ੁਰੂ ਹੋ ਚੁੱਕੇ ਨੇ। ਜੇਕਰ ਆਪਾਂ ਗੱਲ ਕਰੀਏ ਫੀਸ ਦੀ, ਫੀਸ ਤਾਂ ਜਿਹੜੀ ਇੱਥੇ ਨਾਮਾਤਰ ਆ। ਜਿਹੜੀ ਆਪਾਂ ਜੇਕਰ ਆਪਰੇਸ਼ਨ ਦੀ ਕੋਈ ਗੱਲ ਕਰੀਏ, ਉਹ ਵੀ ਜਿਹੜੀਆਂ ਜਿਹੜੀਆਂ ਇੱਥੇ ਫੈਸਿਲਿਟੀਆਂ ਨੇ ਬਹੁਤ ਹੀ ਜ਼ਿਆਦਾ ਵਧੀਆ ਨੇ, ਜਿਹੜੀਆਂ ਫੀਸਾਂ ਨੇ ਉਹ ਬਿਲਕੁਲ ਜਿਹੜੀਆਂ ਜਾਇਜ਼ ਰੱਖੀਆਂ ਗਈਆਂ ਨੇ। ਹੋਰ ਵੀ ਜੀ ਤੁਸੀਂ ਦੱਸ ਦਿਓ ਕਿਹੜੀਆਂ ਕਿਹੜੀਆਂ ਆਪਣੇ ਜਿੱਦਾਂ
ਉਹਦੇ ਉਹਦੇ ਵਿੱਚ ਸੁੱਖ ਵੀਰੇ ਮੈਂ ਇੱਕ ਦੱਸਣਾ ਚਾਹਣਾ ਕਿ ਜਿਵੇਂ ਆਪਣੇ ਏਰੀਆ ਨੂੰ ਇਸ ਵਾਰੀ ਹੜ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਚਲੋ ਹੜ੍ਹਾਂ ਦੇ ਵਿੱਚ ਵੀ ਅਸੀਂ ਆਪਦੇ ਵੱਲੋਂ ਹਸਪਤਾਲ ਵੱਲੋਂ ਕੈਂਪ ਲਾਏ, ਫ੍ਰੀ ਡਿਲੀਵਰੀਆਂ ਕੀਤੀਆਂ।
ਜਿਹੜੇ ਆਪਰੇਸ਼ਨ ਸੀਗੇ ਖਰਚੇ ਤੇ ਇਕੱਲੇ ਦੇ ਕੀਤੇ ਅਸੀਂ।
ਹਾਂਜੀ।
ਫਿਰ ਇੱਥੇ ਇਹ ਆ ਕਿ ਜਿਹੜੇ ਸਾਡੇ ਕੋਲੇ ਡਾਕਟਰ ਬੈਠੇ ਆ, ਹੋਰ ਹਸਪਤਾਲ ਦੇ ਇਲਾਵਾ ਉਹਨਾਂ ਡਾਕਟਰਾਂ ਦੀਆਂ ਪੰਜ ਪੰਜ ਸੌ ਰੁਪਈਆ ਪਰਚੀ ਫੀਸ ਆ ਤੇ ਇੱਥੇ ਸਿਰਫ ਪੰਜਾਹ ਰੁਪਏ ਆ।
ਠੀਕ ਹੈ ਜੀ।
ਤੇ ਚਲੋ ਖਾਣੇ ਬਾਰੇ ਤਾਂ ਕੰਟੀਨ ਬਾਰੇ ਤੁਸੀਂ ਦੱਸ ਹੀ ਦਿੱਤਾ ਵੀ ਦਸ ਰੁਪਈਏ ਖਾਣਾ ਹੈ।
ਹਾਂਜੀ।
ਵੀ ਉਹ ਸੇਵਾਵਾਂ ਅਸੀਂ ਇੱਥੇ ਦੇ ਰਹੇ ਹਾਂ।
ਹਾਂਜੀ।
ਦੂਜਾ ਇਸ ਦੇ ਨਾਲ ਜਿਵੇਂ ਬੱਚਾ ਹੋਣ ਵਾਲਾ ਆਪਰੇਸ਼ਨ, ਜਿਹਨੂੰ ਆਪਾਂ ਵੱਡਾ ਆਪਰੇਸ਼ਨ ਕਹਿ ਲੈਂਦੇ ਹਾਂ, ਉਹ ਅਸੀਂ ਸਿਰਫ ਪੰਦਰਾਂ ਹਜ਼ਾਰ ਚ ਕਰਦੇ ਹਾਂ ਸਮੇਤ ਦਵਾਈਆਂ।
ਹਾਂਜੀ। ਠੀਕ ਹੈ।
ਤੇ ਜਿਵੇਂ ਨਾਰਮਲ ਡਿਲੀਵਰੀ ਹੋ ਗਈ, ਉਹ ਸਿਰਫ ਅਸੀਂ ਦਸ ਹਜ਼ਾਰ ਚ ਕਰਦੇ ਹਾਂ।
ਠੀਕ ਹੈ। ਤੁਹਾਡੀ ਕੋਸ਼ਿਸ਼ ਇਹ ਹੁੰਦੀ ਕਿ ਨਾਰਮਲ ਡਿਲੀਵਰੀ ਹੋਵੇ, ਜੇਕਰ ਹੱਥੋਂ ਕੰਮ ਜਾਂਦਾ ਹੋਵੇ ਫਿਰ ਪਾਸੇ ਹੋਣਾ।
ਹਾਂਜੀ ਸੁਖਵੀਰ, ਦੇਖੋ, ਅਸੀਂ ਉਸ ਚੀਜ਼ ਦਾ ਬੈਲੈਂਸ ਬਣਾ ਕੇ ਰੱਖਿਆ। ਇੱਕ ਅੱਗੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਸੀ ਕਿ ਵੱਡਾ ਆਪਰੇਸ਼ਨ ਡਾਕਟਰ ਤਾਂ ਕਰਦੇ ਆ ਕਿ ਉਹਨਾਂ ਦੀਆਂ ਫੀਸਾਂ, ਅ, ਵੱਡੇ ਆਪਰੇਸ਼ਨ ਦਾ ਰੇਟ ਜ਼ਿਆਦਾ ਹੁੰਦਾ।
ਜਲਦੀ ਦਵਾ ਦਾ ਕਰਨ ਦੇ ਕਰਕੇ।
ਹਾਂ, ਤੇ ਮਤਲਬ ਅਸੀਂ ਇਸੇ ਕਰਕੇ ਦਸ ਹਜ਼ਾਰ ਤੇ ਪੰਦਰਾਂ ਦੋਨੇ, ਮਤਲਬ ਜਿਹੜਾ ਸਾਨੂੰ ਉਹਨਾਂ ਦਾ ਪੇਸ਼ੈਂਟ ਦਾ ਪ੍ਰੋਫਿਟ ਆ ਨਾ, ਨਾਰਮਲ ਡਿਲੀਵਰੀ 'ਚ ਵੀ ਓਨਾ ਹੈ ਤੇ ਵੱਡੇ ਆਪਰੇਸ਼ਨ ਨਾਲ ਵੀ ਓਨਾ।
ਹਾਂਜੀ।
ਇਸ ਕਰਕੇ ਅਸੀਂ ਜ਼ਿਆਦਾ ਕੋਸ਼ਿਸ਼ ਇਹੀ ਕਰਦੇ ਹਾਂ ਵੀ ਬਿਨਾਂ ਮਤਲਬ ਅ, ਜਿਹੜਾ ਇੱਥੇ ਜਨੇਪਾ ਹੁੰਦਾ ਹੈ, ਉਹ ਵੀ ਬਿਨਾਂ ਦਰਦਾਂ ਤੋਂ ਆ।
ਠੀਕ ਹੈ।
ਤੇ ਮਤਲਬ ਜ਼ਿਆਦਾ ਕੋਸ਼ਿਸ਼ ਅਸੀਂ ਨਾਰਮਲ ਡਿਲੀਵਰੀਆਂ ਦੀ ਕਰਦੇ ਹਾਂ।
ਬਾਕੀ ਜਿਹੜੇ ਆਪਣੇ ਡਾਕਟਰ ਸਾਹਿਬਾਨ ਨੇ, ਉਹਨਾਂ ਨੂੰ ਤੁਸੀਂ ਇੱਥੇ ਹੀ ਆਪਣੀ ਰਿਹਾਇਸ਼ ਸਾਰੀ ਇੱਥੇ ਹੀ ਆ ਸਾਰੇ ਉਹਨਾਂ ਨੂੰ?
ਹਾਂਜੀ, ਇਹ ਮਤਲਬ ਇੱਕ ਆਪਣੇ ਅ, ਮੇਰੇ ਹਿਸਾਬ ਦੇ ਵਿੱਚ ਤਕਰੀਬਨ ਦੋ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਲਾ ਕੇ ਆਪਾਂ ਚੱਲ ਗਏ ਨਾ, ਦੋ ਤਿੰਨਾਂ ਜ਼ਿਲ੍ਹਿਆਂ ਨੂੰ ਲਾ ਕੇ ਕਾਰ ਦੇ ਵਿੱਚ ਬੈਠ ਕੇ ਵੀ ਜਿੰਨੇ ਡਾਕਟਰ ਆ ਇੱਥੇ ਸਾਡੇ ਸਾਰੇ ਚੌਵੀ ਘੰਟੇ ਆ।
ਠੀਕ ਹੈ।
ਫਿਰ ਸਾਡੇ ਜਿਹੜੇ ਬੇਹੋਸ਼ੀ ਵਾਲੇ ਡਾਕਟਰ ਆ, ਉਹ ਕਿਸੇ ਵੀ ਹਸਪਤਾਲ ਦੇ ਵਿੱਚ ਚੌਵੀ ਘੰਟੇ ਨਹੀਂ, ਉਹ ਇੱਥੇ ਆਪਣੇ ਹਸਪਤਾਲ ਚੌਵੀ ਘੰਟੇ ਆ। ਇਸੇ ਨਾਂ ਕਰਕੇ ਹੀ ਆਪਣਾ ਹਸਪਤਾਲ ਜਾਣਿਆ ਜਾਂਦਾ। ਜਿਵੇਂ ਹੁਣ ਪਿੱਛੇ ਸੁਲਤਾਨਪੁਰ ਤੋਂ ਆ ਕੇ ਵੀ ਨਾਰਮਲ ਵੱਡੇ ਆਪਰੇਸ਼ਨ ਉਹਨਾਂ ਨੇ ਕਰਾਏ ਰਾਤ ਨੂੰ ਇੱਕ ਇੱਕ ਦੋ ਦੋ ਵਜੇ।
ਠੀਕ ਹੈ।
ਉਹਦਾ ਲੋਕਾਂ ਦਾ ਕਾਰਨ ਆਉਣ ਦਾ ਇਹੀ ਸੀਗਾ ਕਿ ਇੱਥੇ ਰਾਤ ਨੂੰ ਇੱਕੇ ਛੱਤ ਥੱਲੇ ਇੱਕੇ ਛੱਤ ਥੱਲੇ ਸਾਰੀਆਂ ਸੇਵਾਵਾਂ ਮਿਲ ਜਾਂਦੀਆਂ ਹੈ।
ਹਾਂਜੀ।
ਮਤਲਬ ਅਲਟਰਾਸਾਊਂਡ ਹੋ ਗਈ, ਇਕੋ ਹੋ ਗਈ, ਹਰ ਚੀਜ਼ ਇੱਥੇ ਚੌਵੀ ਘੰਟੇ ਅਵੇਲੇਬਲ ਆ। ਇਸ ਕਰਕੇ ਲੋਕਾਂ ਦਾ ਝੁਕਾਅ ਵੀ ਇੱਧਰ ਨੂੰ ਜ਼ਿਆਦਾ ਹੋਇਆ। ਜਿਵੇਂ ਆਪਣੇ ਮੱਲਾਂ ਵਾਲੇ ਨੂੰ ਅੱਗੇ ਲੁਧਿਆਣੇ ਨੂੰ ਜਾਂ ਦੂਰ ਜਾਣਾ ਪੈਂਦਾ ਸੀ, ਇੱਥੇ ਹੁਣ ਸਾਰੇ ਡਾਕਟਰ ਚੌਵੀ ਘੰਟੇ ਅਵੇਲੇਬਲ ਆ।
ਹਾਂਜੀ। ਮਤਲਬ ਕਈ ਵਾਰੀ ਅਗਲਾ ਸੋਚਦਾ ਸ਼ਾਇਦ ਹਸਪੀਟਲ ਜਾਂਦਿਆਂ ਨੂੰ ਵੱਡਾ ਡਾਕਟਰ ਨਾ ਹੋਇਆ ਤੇ ਕੀ ਬਣੂਗਾ, ਹਨਾ? ਮਤਲਬ ਕਿ ਆਪਣੇ ਕੋਲ ਸਾਰੀ ਜਿਹੜੀਆਂ ਫੈਸਿਲਿਟੀਆਂ
ਸਾਰੀਆਂ ਸਾਰੀਆਂ ਫੈਸਿਲਿਟੀਆਂ ਜੋ ਵੀ ਸੁੱਖ ਵੀਰੇ ਆਪਾਂ ਔਨ ਕੈਮਰਾ ਬੋਲ ਰਹੇ ਹਾਂ, ਮਤਲਬ ਉਹ ਸਾਰੀਆਂ ਫੈਸਿਲਿਟੀਆਂ ਇੱਥੇ ਆਪਣੇ ਕੋਲੇ ਅਵੇਲੇਬਲ ਆ, ਚੌਵੀ ਘੰਟੇ ਹੁੰਦੀਆਂ, ਮਤਲਬ ਕੋਈ ਵੀ ਕਿਸੇ ਨੂੰ ਐਮਰਜੈਂਸੀ ਕਿਸੇ ਤਰ੍ਹਾਂ ਦੀ ਪੈ ਜੇ।
ਹਾਂਜੀ।
ਫਿਰ ਇੱਥੇ ਐਂਬੂਲੈਂਸ ਆਪਣੀ ਪੇਸ਼ੈਂਟ ਨੂੰ ਲਿਆਉਣ ਵਾਸਤੇ ਅਸੀਂ ਬਿਲਕੁਲ ਫ੍ਰੀ ਕੀਤਾ ਹੋਇਆ।
ਠੀਕ ਹੈ ਜੀ।
ਪੇਸ਼ੈਂਟ ਨੂੰ ਘਰੋਂ ਲੈ ਕੇ ਆਉਣਾ ਜਾਂ ਕਿਸੇ ਨੂੰ ਐਕਸੀਡੈਂਟ ਵਾਲੇ ਨੂੰ ਲੈ ਕੇ ਆਉਣਾ, ਤੇ ਐਂਬੂਲੈਂਸ ਦੇ ਡਰਾਈਵਰ ਤੇ ਐਂਬੂਲੈਂਸ ਅਸੀਂ ਚੌਵੀ ਘੰਟੇ ਇੱਥੇ, ਮਤਲਬ ਆਪਣੇ ਦਸ ਵੀਹ ਕਿਲੋਮੀਟਰ ਦੇ ਦਾਇਰੇ 'ਚ ਪੰਜ ਸੱਤ ਮਿੰਟ ਦੇ ਵਿੱਚ ਵਿੱਚ ਐਂਬੂਲੈਂਸ ਸਾਡੀ ਪਹੁੰਚ ਜਾਂਦੀ ਆ।
ਹਾਂਜੀ। ਹਾਂਜੀ, ਸਹੀ ਹੈ। ਤੇ ਬਾਕੀ ਜੇਕਰ ਆਪਾਂ ਗੱਲ ਕਰੀਏ ਕਿਹੜੇ ਕਿਹੜੇ ਡਾਕਟਰ ਆਪਣੇ ਕੋਲ, ਕਿਹੜੇ ਕਿਹੜੇ ਸਪੈਸ਼ਲਿਸਟ ਜਿਹੜੇ ਮੌਜੂਦ ਆ, ਹਾਰਟ ਦੇ ਹੋ ਗਏ ਜਿੱਦਾਂ ਸਾਰੀਆਂ, ਉਹਦੇ ਬਾਰੇ ਥੋੜੀ ਸਾਨੂੰ।
ਹਾਂਜੀ, ਆਪਣੇ ਕੋਲੇ ਜਿਹੜੇ ਹਾਰਟ ਦੇ ਤਾਂ ਮੈਂ ਦੱਸਤਾ, ਜਿਵੇਂ ਐਮਡੀ ਮੈਡੀਸਨ ਆ, ਜਿਵੇਂ ਆਪਣੇ ਕੋਲੇ ਐਮਡੀ ਮੈਡੀਸਨ ਆ, ਉਹ ਥਾਇਰਾਇਡ, ਸ਼ੂਗਰ ਤੇ ਹਾਰਟ ਦੇ ਸਪੈਸ਼ਲਿਸਟ ਆ, ਈਕੋ ਚੌਵੀ ਘੰਟੇ ਆ।
ਹਾਂਜੀ। ਹਾਂਜੀ।
ਜਿਹੜਾ ਮੇਨ ਵੱਡਾ ਜਿਹੜਾ ਮਤਲਬ ਜਿਹੜਾ ਐਮਡੀ ਮੈਡੀਸਨ ਆ ਜਾਂਦਾ, ਉਹ ਹਰ ਇੱਕ ਰੋਗ ਨੂੰ ਹੀ ਕਵਰ ਕਰ ਲੈਂਦਾ ਹੈ।
ਹਾਂਜੀ।
ਦੂਜਾ ਉਸ ਦੇ ਉੱਪਰ ਆ ਗਿਆ ਅਲਟਰਾਸਾਊਂਡ ਦਾ।
ਠੀਕ ਹੈ।
ਅਲਟਰਾਸਾਊਂਡ ਦਾ ਜਿਹੜਾ ਡਾਕਟਰ, ਉਹ ਵੀ ਰੇਡੀਓਲੋਜਿਸਟ ਆਪਣੇ ਕੋਲੇ ਚੌਵੀ ਘੰਟੇ ਆ, ਫੋਰ ਡੀ ਮਸ਼ੀਨ ਤੇ।
ਠੀਕ ਹੈ। ਠੀਕ ਹੈ।
ਤੇ ਜਿਹੜੇ ਰੇਟ ਆਪਣੇ ਆ, ਮਸ਼ੀਨ ਆਪਣੀ ਬਹੁਤ ਜ਼ਿਆਦੀ ਮਤਲਬ ਨਵੀਂ ਤਕਨੀਕ ਦੀ ਆ, ਤੇ ਰੇਟ ਜਿਹੜੇ ਆਪਣੇ ਸ਼ਹਿਰ ਨਾਲੋਂ ਵੀ ਘੱਟ ਆ। ਅਲਟਰਾਸਾਊਂਡ ਦੇ ਸ਼ਹਿਰਾਂ ਨਾਲੋਂ ਵੀ ਰੇਟ ਘੱਟ ਰੱਖੇ ਆ।
ਨਾਲੋਂ ਵੀ ਘੱਟ ਰੱਖੇ ਤੁਸੀਂ ਰੇਟ। ਠੀਕ ਹੈ।
ਤੇ ਹੋਰ ਵੀ ਜਿਹੜੀਆਂ ਸੇਵਾਵਾਂ ਜਿਵੇਂ ਐਮਡੀ ਗਾਇਨੀ, ਉਹ ਵੀ ਚੌਵੀ ਘੰਟੇ ਆ, ਤੇ ਜਿਵੇਂ ਪਲਾਸਟਿਕ ਸਰਜਨ ਆ, ਉਹ ਵੀ ਸਾਡੇ ਕੋਲੇ ਇੱਥੇ ਅਵੇਲੇਬਲ ਆ।
ਹਾਂਜੀ।
ਸਾਰੇ ਡਾਕਟਰ ਤਕਰੀਬਨ ਜਿੰਨਾ ਵੀ ਆ ਆਪਣੀ ਬਾਡੀ ਨੂੰ ਲੈ ਕੇ, ਜਿਵੇਂ ਯੂਰੋਲੋਜੀ ਹੋ ਗਈ, ਨਿਊਰੋਲੋਜੀ ਹੋ ਗਈ, ਇਹ ਸਾਰੀਆਂ ਚੀਜ਼ਾਂ ਸਾਰੀਆਂ ਇੱਥੇ ਅਵੇਲੇਬਲ ਆ।
ਹਾਂਜੀ।
ਤੇ ਥੋੜੇ ਟਾਈਮ ਦੇ ਵਿੱਚ ਹੀ, ਚਲੋ ਆਪਾਂ ਅਗਲੀ ਇੰਟਰਵਿਊ ਦੇ ਵਿੱਚ ਆਪਾਂ ਆਪਣੇ ਇਲਾਕਾ ਨਿਵਾਸੀਆਂ ਨੂੰ ਇਹ ਵੀ ਖੁਸ਼ੀ ਦੇਵਾਂਗੇ ਕਿ ਜਿਹੜਾ ਇੱਕ ਪੰਜ ਲੱਖ ਵਾਲਾ ਕਾਰਡ ਆ, ਉਹ ਵੀ ਆਪਣੇ ਇੱਥੇ ਚੱਲਣ ਜਾ ਰਿਹਾ।
ਠੀਕ ਹੈ।
ਬਹੁਤ ਛੇਤੀ ਆਪਾਂ ਉਹ ਵੀ ਚਲਾਵਾਂਗੇ ਇੱਥੇ ਕਾਰਡ ਨੂੰ।
ਇੱਕ ਨਾ ਅੱਜ ਕੱਲ੍ਹ ਪ੍ਰੋਬਲਮ ਬਹੁਤ ਆਉਂਦੀ, ਕਈ ਵਾਰੀ ਕਹਿ ਲਓ ਕਿ ਕੋਈ ਅ, ਜ਼ਖਮ ਪੁਰਾਣਾ ਹੋ ਜਾਂਦਾ, ਕਿ ਇਹਨੂੰ ਸ਼ੂਗਰ ਦਾ ਜ਼ਖਮ ਹੋ ਗਿਆ ਜਾਂ ਇਦਾਂ ਦੇ ਕਈ ਜ਼ਖਮ, ਆਪਾਂ ਅੱਗੇ ਵੀ ਗੱਲ ਕੀਤੀ, ਕੋਈ ਨਾੜ ਦੀ ਪ੍ਰੋਬਲਮ ਪੈ ਗਈ, ਇਨਫੈਕਸ਼ਨ ਹੋ ਗਈ, ਲੱਤ ਖਰਾਬ ਹੋ ਗਈ, ਪੈਰ ਖਰਾਬ ਹੋ ਗਿਆ। ਕਈ ਅ, ਡਾਕਟਰ ਜਿਹੜੀ ਸਲਾਹ ਦਿੰਦੇ ਕਿ ਇਹਨੂੰ ਵੱਢਣੀ ਪਊਗੀ। ਥੋੜੀ ਤੁਸੀਂ ਕੋਸ਼ਿਸ਼ ਉਸ ਤੇ ਕਰਦੇ ਹੋ ਕਿ ਇਹ ਜ਼ਖਮ ਬਚੇ?
ਸੌ ਪਰਸੈਂਟ ਕਰਦੇ ਆ। ਜਿਵੇਂ ਆਪਣੇ ਮੱਲਾਂ ਵਾਲੇ ਦੇ ਜਾਂ ਇੱਥੋਂ ਨੇੜੇ ਬੰਨੇ ਦੇ ਕੇਸ ਸੀਗੇ, ਜਿਨ੍ਹਾਂ ਦੇ ਦਸ ਦਸ ਪੰਦਰਾਂ ਪੰਦਰਾਂ ਸਾਲ ਪੁਰਾਣੇ ਜ਼ਖਮ ਅ, ਮਤਲਬ ਸੀਗੇ ਤੇ ਉਹ ਠੀਕ ਨਹੀਂ ਸੀ ਹੋ ਰਹੇ। ਇੱਥੇ ਆਪਣੇ ਕੋਲੇ ਜਿਹੜੀਆਂ ਨਵੀਂ ਤਕਨੀਕ ਦੀਆਂ ਮਸ਼ੀਨਾਂ, ਉਹਨਾਂ ਨਾਲ ਟੈਸਟ ਕਰਕੇ ਉਹਨਾਂ ਦਾ ਅੰਦਰ ਤੱਕ ਹੱਲ ਲੱਭ ਕੇ ਵੀ ਇਹਨਾਂ ਨੂੰ ਪ੍ਰੋਬਲਮ ਕਿਉਂ ਆ, ਕਿਉਂ ਹੋ ਰਿਹਾ, ਉਹਨਾਂ ਚੀਜ਼ਾਂ ਦੇ ਵੀ ਆਪਰੇਸ਼ਨ ਕਰਕੇ ਉਹ ਠੀਕ ਕੀਤੇ ਆ। ਦੂਜਾ ਜਿਵੇਂ ਆਪਣੇ ਕੋਲੇ ਪਲਾਸਟਿਕ ਸਰਜਰੀ ਆ, ਵੀ ਜਿਵੇਂ ਪੱਟ ਤੋਂ ਲਾ ਕੇ ਮਾਸ ਬਾਂਹ ਤੇ ਲਾਤਾ ਜਾਂ ਬਾਂਹ ਤੋਂ ਲਾ ਕੇ ਪੱਟ ਤੇ ਲਾਤਾ, ਉਹ ਸਾਰੀਆਂ ਸਰਜਰੀਆਂ ਇੱਥੇ ਆਪਣੇ ਕੋਲੇ ਹੁੰਦੀਆਂ। ਉਹਨਾਂ ਤੇ ਉਹਨਾਂ ਨਵੀਂ ਤਕਨੀਕ ਨਾਲ ਵੀ ਆਪਾਂ ਮਰੀਜ਼ ਠੀਕ ਕਰ ਲੈਂਦੇ ਹਾਂ ਆਪਣਾ।
ਇਹ ਵੈਸੇ ਸਾਰੀਆਂ ਅ, ਜਿਹੜੀਆਂ ਤਕਨੀਕਾਂ ਜ਼ਿਆਦਾ ਵੱਡਿਆਂ ਸ਼ਹਿਰਾਂ 'ਚ ਵਰਤੇ ਜਾਂਦੀਆਂ, ਜਿੱਦਾਂ ਅੰਮ੍ਰਿਤਸਰ ਸੁਣਿਆ ਸੀ ਆਪਣੇ ਜਾਂ ਲੁਧਿਆਣੇ, ਹਨਾ? ਹੁਣ ਆਪਣੇ ਇੱਥੇ ਵੀ ਇਹ ਚੀਜ਼ਾਂ ਮੌਜੂਦ ਨੇ?
ਆਪਣੇ ਇੱਥੇ ਵੀ ਇਹ ਚੀਜ਼ਾਂ ਮੌਜੂਦ ਆ। ਕਈ ਮਰੀਜ਼ ਮੈਂ ਹੁਣ ਦੇਖਦਾ, ਜਿਵੇਂ ਮੇਰੇ ਕੋਲੇ ਪਿੱਛੇ ਆਪਣੇ ਆਈਸੀਯੂ ਦੇ ਵਿੱਚ ਪੇਸ਼ੈਂਟ ਦਾਖਲ ਆ, ਉਹ ਪੇਸ਼ੈਂਟਾਂ ਦੇ ਦੱਸਣ ਮੁਤਾਬਕ ਆ ਕਿ ਉਹ ਵੱਡੇ ਸ਼ਹਿਰ ਨੂੰ ਇਹ ਨਾਂ ਤੋਂ ਹੀ ਡਰਦੇ ਆ ਵੀ ਵੱਡੇ ਸ਼ਹਿਰ ਜਾਵਾਂਗੇ, ਉੱਥੇ ਇਲਾਜ ਕਰਾਵਾਂਗੇ, ਕਿਸੇ ਨੇ ਸਾਡੀ ਗੱਲ ਨਹੀਂ ਸੁਣਨੀ ਤੇ ਅਸੀਂ ਇੰਨਾ ਖਰਚਾ, ਜਾਂ ਲੋਕਾਂ ਦੇ ਕਈਆਂ ਦੇ ਘਰ ਵੀ ਹਸਪਤਾਲਾਂ ਦੇ ਖਰਚੇ ਨੇ ਵਿਕਾਏ ਹੋਏ ਆ, ਜ਼ਮੀਨਾਂ ਵਿਕਾਈਆਂ ਹੋਈਆਂ। ਇਹ ਇਹ ਇੱਕ ਇਕਲੌਤਾ ਹਸਪਤਾਲ ਆ ਕਿ ਜਿਹੜਾ ਅਸੀਂ ਮਰੀਜ਼ ਦੀ ਕੰਡੀਸ਼ਨ ਨੂੰ, ਸਿਚੁਏਸ਼ਨ ਵਿੱਚ ਨੂੰ ਸਮਝ ਕੇ ਤੇ ਉਸ ਦਾ ਅਸੀਂ ਇਲਾਜ ਕਰਦੇ ਹਾਂ।
ਇੱਕ ਵਾਰ ਤੁਸੀਂ ਇਹ ਨਾ ਥੋੜੀ ਜਿਹੀ ਲੋਕੇਸ਼ਨ ਦੱਸ ਦਿਓ ਹਸਪੀਟਲ ਦੀ, ਫਿਰੋਜ਼ਪੁਰ ਤੋਂ ਮੱਲਾਂ ਵਾਲਾ ਰੋਡ ਜਾਂ ਹਰਫ।
ਹਾਂਜੀ, ਇਹ ਜਿਹੜਾ ਹਸਪਤਾਲ ਆ, ਜਿਹੜਾ ਫਿਰੋਜ਼ਪੁਰ ਤੋਂ ਮੱਲਾਂ ਵਾਲਾ ਮਖੂ ਰੋਡ ਆ ਤੇ ਉਧਰੋਂ ਜਿਹੜਾ ਪੱਟੀ ਨੂੰ ਰੋਡ ਜਾਂਦਾ ਹੈ, ਉੱਥੇ ਮਤਲਬ ਪੱਟੀ ਵਾਲੇ ਰੋਡ ਦੇ ਉੱਪਰ ਹੀ ਸਥਿਤ ਆ।
ਮਤਲਬ ਇੱਥੋਂ ਆਪਾਂ ਨੂੰ ਫਿਰੋਜ਼ਪੁਰ ਹੈਗਾ ਲਗਭਗ ਦਸ ਬਾਰਾਂ ਕਿਲੋਮੀਟਰ।
ਅ, ਇੱਥੋਂ ਸਤਾਰਾਂ ਕਿਲੋਮੀਟਰ ਆ ਫਿਰੋਜ਼ਪੁਰ, ਹਾਂਜੀ।
ਮੱਲਾਂ ਵਾਲਾ?
ਤੇ ਮੱਲਾਂ ਵਾਲਾ ਸੱਤ ਕਿਲੋਮੀਟਰ ਆ।
ਠੀਕ ਹੈ।
ਹਾਂਜੀ, ਤੇ ਪੱਟੀ ਆਪਾਂ ਨੂੰ ਵੀਹ ਪੱਚੀ ਕਿਲੋਮੀਟਰ, ਜਿਵੇਂ ਮਾਝੇ ਦਾ ਏਰੀਆ ਆਪਣੇ ਕੋਲੇ ਸੈਂਟਰ 'ਚ ਬਣਿਆ ਹੈ।
ਸੈਂਟਰ 'ਚ ਬਣਿਆ ਹੋਇਆ।
ਮਾਝੇ ਦੇ ਪੇਸ਼ੈਂਟ ਜਿਵੇਂ ਪੁਲ ਬੰਨ ਕਰਕੇ ਤੇ ਬਹੁਤ ਜ਼ਿਆਦਾ ਲੋਕ ਇੱਧਰ ਨੂੰ ਆਉਂਦੇ ਆ।
ਠੀਕ ਹੈ ਜੀ।
ਹਾਂਜੀ।
ਬਾਕੀ ਜਿਹੜੀਆਂ ਸੇਵਾਵਾਂ ਨੇ ਉਹ ਲਗਾਤਾਰ ਵੀਰ ਜਿਹੜੀਆਂ ਆਪਣੇ ਸਮਾਜਿਕ ਸੰਸਥਾਵਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਵੀ ਵੀਰ ਲਗਾਤਾਰ ਜਿਹੜੀਆਂ ਆਪਣੀਆਂ ਸੇਵਾਵਾਂ ਨਿਭਾਉਂਦੇ ਰਹਿੰਦੇ ਨੇ। ਸੋ ਇਹ ਸੀ ਆਪਣੇ ਖੇਤਰ ਦਾ ਸਭ ਤੋਂ ਵੱਡਾ hospital Amanjit multi speciality hospital Harfke. ਸੋ ਜੇਕਰ ਤੁਹਾਨੂੰ ਵੀ ਕਿਤੇ ਹਸਪੀਟਲ ਦੀ ਲੋੜ ਪੈਂਦੀ ਆ ਤਾਂ ਤੁਸੀਂ ਇੱਥੇ ਆ ਕੇ ਆਪਣਾ ਇਲਾਜ ਸਸਤਾ ਵਧੀਆ ਕਰਵਾ ਸਕਦੇ ਹੋ। ਚੌਵੀ ਘੰਟੇ ਉਪਲਬਧ ਹੈ। ਆਸ ਕਰਦੇ ਹਾਂ ਤੁਸੀਂ ਤੰਦਰੁਸਤ ਰਹੋਗੇ।